ਧਾਰੇ ਬਨਵਾਰੀ। ਨੀਲ ਬਸਤਰ ਧਾਰੇ ਬਨਵਾਰੀ। ਬਾਬਾ ਫਿਰ ਮੱਕੇ ਗਿਆ। ਨੀਲ ਬਸਤਰ ਧਾਰੇ ਬਨਵਾਰੀ, ਓ ਨੀਲ ਬਸਤਰ, ਨੀਲ ਬਸਤਰ ਧਾਰੇ ਬਨਵਾਰੀ, ਬਾਬਾ ਫਿਰ ਮੱਕੇ ਗਿਆ, ਬਾਬਾ ਫਿਰ ਮੱਕੇ ਗਿਆ, ਬਾਬਾ ਫਿਰ ਮੱਕੇ ਗਿਆ, ਬਾਬਾ ਫਿਰ ਮੱਕੇ ਗਿਆ, ਬਾਬਾ ਫਿਰ ਮੱਕੇ ਗਿਆ। ਨੀਲ ਬਸਤਰ ਧਾਰੇ ਬਨਵਾਰੀ, ਓ ਨੀਲ ਬਸਤਰ, ਨੀਲ ਬਸਤਰ ਧਾਰੇ ਬਨਵਾਰੀ, ਬਾਬਾ ਫਿਰ ਮੱਕੇ ਗਿਆ, ਬਾਬਾ ਫਿਰ ਮੱਕੇ ਗਿਆ, ਬਾਬਾ ਫਿਰ ਮੱਕੇ ਗਿਆ, ਬਾਬਾ ਫਿਰ ਮੱਕੇ ਗਿਆ, ਬਾਬਾ ਫਿਰ ਮੱਕੇ ਗਿਆ। ਨੀਲ ਬਸਤਰ ਧਾਰੇ ਬਨਵਾਰੀ। ਆਸਾ ਹੱਥ ਕਿਤਾਬ ਕੱਛ, ਕੁਜਾ ਬਾਗ ਮੁਸੱਲਾ ਧਾਰੀ, ਕੁਜਾ ਬਾਗ ਮੁਸੱਲਾ ਧਾਰੀ। ਬੈਠਾ ਜਾਏ ਮਸੀਤ ਵਿੱਚ, ਜਿੱਥੇ ਹਾਜੀ ਹਜ ਗੁਜ਼ਾਰੀ, ਜਿੱਥੇ ਹਾਜੀ ਹਜ ਗੁਜ਼ਾਰੀ। ਬੈਠਾ ਜਾਏ ਮਸੀਤ ਵਿੱਚ, ਜਿੱਥੇ ਹਾਜੀ ਹਜ ਗੁਜ਼ਾਰੀ, ਜਿੱਥੇ ਹਾਜੀ ਹਜ ਗੁਜ਼ਾਰੀ। ਨੀਲ ਬਸਤਰ ਧਾਰੇ ਬਨਵਾਰੀ, ਓ ਨੀਲ ਬਸਤਰ, ਨੀਲ ਬਸਤਰ ਧਾਰੇ ਬਨਵਾਰੀ, ਬਾਬਾ ਫਿਰ ਮੱਕੇ ਗਿਆ, ਬਾਬਾ ਫਿਰ ਮੱਕੇ ਗਿਆ, ਬਾਬਾ ਫਿਰ ਮੱਕੇ ਗਿਆ, ਬਾਬਾ ਫਿਰ ਮੱਕੇ।
ਗਿਆ, ਬਾਬਾ ਫਿਰ ਮੱਕੇ ਗਿਆ। ਨੀਲ ਬਸਤਰ ਧਾਰੇ ਬਨਵਾਰੀ।
ਜਾਂ ਬਾਬਾ ਸੁੱਤਾ
ਰਾਤ ਨੂੰ, ਵਲ ਮਹਿਰਾਬੇ ਪਾਏ ਪਸਾਰੀ, ਵਲ ਮਹਿਰਾਬੇ ਪਾਏ ਪਸਾਰੀ।
ਜੀਵਨ ਮਾਰੀ ਲੱਤ ਦੀ, ਕਿਹੜਾ ਸੁੱਤਾ ਕੁਫਰ ਕੁਫਾਰੀ,
ਕਿਹੜਾ ਸੁੱਤਾ ਕੁਫਰ ਕੁਫਾਰੀ।
ਜੀਵਨ ਮਾਰੀ ਲੱਤ ਦੀ, ਕਿਹੜਾ ਸੁੱਤਾ ਕੁਫਰ ਕੁਫਾਰੀ,
ਕਿਹੜਾ ਸੁੱਤਾ ਕੁਫਰ ਕੁਫਾਰੀ।
ਬਸਤਰ ਧਾਰੇ
ਬਨਵਾਰੀ, ਓ ਨੀਲ ਬਸਤਰ, ਨੀਲ ਬਸਤਰ ਧਾਰੇ ਬਨਵਾਰੀ, ਬਾਬਾ ਫਿਰ ਮੱਕੇ
ਗਿਆ,
ਬਾਬਾ ਫਿਰ ਮੱਕੇ ਗਿਆ,
ਬਾਬਾ ਫਿਰ ਮੱਕੇ
ਗਿਆ, ਬਾਬਾ ਫਿਰ ਮੱਕੇ ਗਿਆ, ਬਾਬਾ ਫਿਰ ਮੱਕੇ ਗਿਆ। ਨੀਲ ਬਸਤਰ ਧਾਰੇ ਬਨਵਾਰੀ।
ਲੱਤਾਂ ਵੱਲ ਖੁਦਾਏ ਦੇ, ਕਿਉਂ ਕਰ ਪਿਆ ਹੋਏ ਬਜਗਾਰੀ,
ਕਿਉਂ ਕਰ ਪਿਆ ਹੋਏ ਬਜਗਾਰੀ।
ਟੰਗੋਂ ਪਕੜ ਘਸੀਟਿਆ, ਫਿਰਿਆ ਮੱਕਾ ਕਲਾ ਦਿਖਾਰੀ,
ਫਿਰਿਆ ਮੱਕਾ ਕਲਾ ਦਿਖਾਰੀ।
ਫਿਰਿਆ ਮੱਕਾ, ਫਿਰਿਆ ਫਿਰਿਆ ਮੱਕਾ, ਫਿਰਿਆ ਮੱਕਾ ਕਲਾ ਦਿਖਾਰੀ। ਟੰਗੋਂ ਪਕੜ
ਘਸੀਟਿਆ, ਫਿਰਿਆ ਮੱਕਾ ਕਲਾ ਦਿਖਾਰੀ, ਫਿਰਿਆ ਮੱਕਾ ਕਲਾ ਦਿਖਾਰੀ।
ਹੋਏ ਹੈਰਾਨ ਕਰੇ ਜੁਹਾਰੀ,
ਹੋਏ ਹੈਰਾਨ ਕਰੇ ਜੁਹਾਰੀ।
ਨੀਲ ਬਸਤਰ ਧਾਰੇ ਬਨਵਾਰੀ,
ਓ ਨੀਲ ਬਸਤਰ, ਨੀਲ ਬਸਤਰ ਧਾਰੇ ਬਨਵਾਰੀ, ਬਾਬਾ ਫਿਰ ਮੱਕੇ ਗਿਆ, ਬਾਬਾ ਫਿਰ ਮੱਕੇ ਗਿਆ, ਬਾਬਾ ਫਿਰ ਮੱਕੇ ਗਿਆ, ਬਾਬਾ ਫਿਰ ਮੱਕੇ ਗਿਆ, ਬਾਬਾ ਫਿਰ ਮੱਕੇ ਗਿਆ।
ਨੀਲ ਬਸਤਰ ਧਾਰੇ ਬਨਵਾਰੀ,
ਓ ਨੀਲ ਬਸਤਰ, ਨੀਲ ਬਸਤਰ ਧਾਰੇ ਬਨਵਾਰੀ, ਬਾਬਾ ਫਿਰ ਮੱਕੇ ਗਿਆ, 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 ਬਾਬਾ ਫਿਰ
ਮੱਕੇ ਗਿਆ। ਵਾਹਿਗੁਰੂ। ਇੱਕ ਸ਼ਬਦ ਦਾ ਹੁਕਮ ਹੋਇਆ ਹੈ ਹੁਣੇ ਬੈਠਿਆਂ ਬੈਠਿਆਂ, ਨੈਣ ਪਸੰਦੋ ਸੋਏ ਪੇਖ ਮੁਸਤਾਕ ਭਈ ਮੈਂ ਨਿਰਗੁਣ ਮੇਰੀ ਮਾਏ ਆਪ ਲੜ ਲਾਏ ਲਈ। ਸਮਾਂ ਭੱਜਿਆ ਜਾ ਰਿਹਾ ਹੈ। ਇੱਕ ਵਾਰ ਵੀ ਆਪ ਜੀਆਂ ਨਾਲ ਸਾਂਝ ਪਾਉਣੀ ਹੈ ਤੇ ਇੱਕ ਧਾਰਨ ਵੀ ਆਪ ਜੀਆਂ ਰਲ ਮਿਲ ਕੇ ਪੜ੍ਹਨੀ ਹੈ, ਕਿਉਂਕਿ ਦਾਸ ਨੇ ਜਿਵੇਂ ਬਾਬਾ ਜੀ ਉਹਨਾਂ ਨੇ ਪਹਿਲਾਂ ਦੱਸਿਆ ਕਿ ਨਾਨਕਸਰ ਨਾਲ ਸਾਡੀ ਸਾਂਝ ਜੁੜੀ ਹੈ, ਬਾਬਾ ਜੀ ਨੇ ਬਖਸ਼ਿਆ। ਕਿਉਂਕਿ ਬਾਬਾ ਗੁਰਜੀਤ ਸਿੰਘ ਜੀ ਹੁਣੀ ਵੀ ਬੜੇ ਮਾਣ ਸਤਿਕਾਰ ਨਾਲ ਸਾਨੂੰ ਬੁਲਾਉਂਦੇ ਅਸਥਾਨ ਦੇ ਉੱਤੇ। ਫਿਰ ਬਾਬਾ ਧੰਨਾ ਸਿੰਘ ਜੀ ਹੁਣੀ, ਕਿਉਂਕਿ ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਉਹਨਾਂ ਦਾ ਨਾਨਕੇ ਪਿੰਡ ਨਾ ਬੜੁੰਦੀ, ਉੱਥੇ ਸਾਨੂੰ ਹਰ ਵੱਡੇ ਸਮਾਗਮ ਤੇ ਬੁਲਾਉਂਦੇ। ਫਿਰ ਬਾਬਾ ਗੁਰਚਰਨ ਸਿੰਘ ਜੀ ਹੁਣੀ ਪਾਤੜਾਂ ਤੱਕ ਕਾਫੀ ਸਥਾਨ ਨੇ, ਹੁਣ ਮੈਂ ਗਿਣਤੀ ਕਰਨ ਬੈਠਾ ਤੇ ਸਮਾਂ ਵਧੀਕ ਲੱਗ ਜਾਵੇਗਾ। ਤੇ ਬਾਬਾ ਜੀ ਹੁਣਾਂ ਨੇ ਬਖਸ਼ਿਆ ਹੋਇਆ। ਸਾਧ ਸੰਗਤ, ਮੈਂ ਤੇ ਇੰਨੀ ਗੱਲ ਆਖਾਂਗਾ। ਆਓ ਸੰਗਤ ਜੀ, ਜੋ ਸ਼ਬਦ ਦਾ ਹੁਕਮ ਹੋਇਆ, ਨੈਣ ਪਸੰਦੋ ਸੋਏ ਪੇਖ ਮੁਸਤਾਕ। ਕਿਉਂਕਿ ਜਦੋਂ ਮੈਂ ਆਇਆ, ਮੈਂ ਸਰਦਾਰ ਪਰਮਿੰਦਰ ਸਿੰਘ ਜੀ ਸਿੱਧੂ ਸਾਹਿਬ ਉਹਨਾਂ ਨਾਲ ਗੱਲ ਕੀਤੀ, ਮੈਂ ਕਿਹਾ ਵੀ ਇਹ ਤਾਂ ਇੰਡੀਆ ਦਾ ਨਕਸ਼ਾ ਹੀ ਬਣਾਇਆ ਬਿਲਕੁਲ ਨਾਨਕਸਰ ਜਿਵੇਂ ਆਪਾਂ ਜਾਂਦੇ ਉਹੀ ਫੀਲਿੰਗ ਆ ਰਹੀ ਬਿਲਕੁਲ, ਕਿਉਂਕਿ ਇਹ ਮਹਾਂਪੁਰਖਾਂ ਦੇ ਜਪ ਤਪ ਦਾ ਸਦਕਾ ਹੈ। ਜਿੱਥੇ ਜਿੱਥੇ ਵੀ ਨਾਨਕਸਰ ਸਥਾਨ ਹੈ ਉੱਥੇ ਜਾ ਕੇ ਮਨ ਨੂੰ ਠੰਡ ਵਰਤਦੀ ਹੈ, ਕਿਉਂਕਿ ਮਹਾਂਪੁਰਖ ਧੰਨ ਧੰਨ ਬਾਬਾ ਨੰਦ ਸਿੰਘ ਜੀ ਮਹਾਰਾਜ, ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਮਹਾਰਾਜ, ਉਹਨਾਂ ਦੀ ਬੰਦਗੀ ਦਾ ਸਦਕਾ, ਜਿਨ੍ਹਾਂ ਨੇ ਪ੍ਰਿਓ ਪਰਮੇਸ਼ਰ ਕਰ ਜਾਣਿਆ ਸਾਧ ਸੰਗਤ, ਤੇ ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਪ੍ਰਤੱਖ ਕਰਕੇ ਪ੍ਰਗਟ ਕਰ ਲਿਆ। ਤੇ ਸਾਧ ਸੰਗਤ, ਜਿਵੇਂ ਉਹਨਾਂ ਦੀ ਅਵਸਥਾ ਬਣੀ, ਮੈਂ ਕਹਿੰਦਾ ਆਪਾਂ ਵੀ ਮਹਾਰਾਜ ਚਰਨਾਂ 'ਚ ਬੇਨਤੀ ਕਰੀਏ, ਕਿਣਕਾ ਮਾਤਰ ਸਾਡੀ ਝੋਲੀ ਵਿੱਚ ਵੀ ਪੈ ਜਾਵੇ ਉਹ ਦਾਤ। ਨੈਣ ਪਸੰਦੋ ਸੋਏ ਪੇਖ ਮੁਸਤਾਕ ਭਈ, ਮੈਂ ਨਿਰਗੁਣ ਮੇਰੀ ਮਾਏ ਆਪ ਲੜ ਲਾਏ। ਮੈਂ ਨਿਰਗੁਣਿਆਰੇ ਕੋ ਗੁਣ ਨਾਹੀ, ਆਪੇ ਤਰਸ ਪਇਓਈ। ਨਿਰਗੁਣਿਆਰੇ ਮੈਂ ਨਿਰਗੁਣ ਆਰੇ, ਕੋ ਗੁਣ ਨਾਹੀ, ਆਪੇ ਤਰਸ ਪਇਓਈ। ਨੈਣ ਪਸੰਦੋ ਸੋਏ, ਨੈਣ ਪਸੰਦੋ ਸੋਏ, ਪੇਖ ਮੁਸਤਾਕ ਭਈ। ਮੈਂ ਨਿਰਗੁਣ ਮੇਰੀ ਮਾਏ ਆਪ ਲੜ ਲਾਏ ਲਈ। ਮੈਂ ਨਿਰਗੁਣ ਮੇਰੀ ਮਾਏ ਆਪ ਲੜ ਲਾਏ ਲਈ। ਨੈਣ ਪਸੰਦੋ ਸੋਏ, ਨੈਣ ਪਸੰਦੋ ਸੋਏ, ਪੇਖ ਮੁਸਤਾਕ ਭਈ। ਮੈਂ ਨਿਰਗੁਣ ਮੇਰੀ ਮਾਏ ਆਪ ਲੜ ਲਾਏ ਲਈ। ਮੈਂ ਨਿਰਗੁਣ ਮੇਰੀ ਮਾਏ ਆਪ ਲੜ ਲਾਏ ਲਈ। ਨੈਣ ਪਸੰਦੋ ਸੋਏ, ਨੈਣ ਪਸੰਦੋ ਸੋਏ। ਸਾਈਂ ਅਲਖ ਅਪਾਰ ਉਹੀ ਮਨ ਵਸੈ, ਦੁਖ ਦਰਦ ਰੋਗ ਮਾਏ ਮੈਂਡਾ ਬਨਸੈ। ਦੁਖ ਦਰਦ ਰੋਗ ਮਾਏ ਮੈਂਡਾ ਬਨਸੈ। ਨੈਣ ਪਸੰਦੋ ਸੋਏ, ਨੈਣ ਪਸੰਦੋ ਸੋਏ, ਏਕ ਮੁਸਤਾਕ ਭਈ। ਮੈਂ ਨਿਰਗੁਣ ਮੇਰੀ ਮਾਏ ਆਪ ਲੜ ਲਾਏ ਲਈ। ਮੈਂ ਨਿਰਗੁਣ ਮੇਰੀ ਮਾਏ ਆਪ ਲੜ ਲਾਏ ਲਈ। ਨੈਣ ਪਸੰਦੋ ਸੋਏ, ਨੈਣ ਪਸੰਦੋ ਸੋਏ। ਹਉ ਵੰਜਾ ਕੁਰਬਾਨ ਸਾਈਂ ਆਪਣੇ, ਹੋਵੇ ਅਨੰਦ ਕਣਾ ਮਨ ਤਨ ਜਾਪਣੇ। ਹੋਵੇ ਅਨੰਦ ਕਣਾ ਮਨ ਤਨ ਜਾਪਣੇ। ਹਾਂ ਵੰਜਾ ਕੁਰਬਾਨ, ਹਾਂ ਜਾ ਕੁਰਬਾਨ ਸਾਈਂ ਆਪਣੇ। ਹਉ ਵੰਜਾ ਕੁਰਬਾਨ ਸਾਈਂ ਆਪਣੇ, ਹੋਵੇ ਅਨੰਦ ਕਣਾ ਮਨ ਤਨ ਜਾਪਣੇ। ਹੋਵੇ ਅਨੰਦ ਕਣਾ ਮਨ ਤਨ ਜਾਪਣੇ।
ਨੈਣ ਪਸੰਦੋ ਸੋਏ, ਨੈਣ ਪਸੰਦੋ ਸੋਏ,
ਏਕ ਮੁਸਕਾ ਕਹੀ। ਮੈਂ ਨਿਰਗੁਣ ਮੇਰੀ ਮਾਏ ਆਪ ਲੜ ਲਾਏ ਲਈ। ਮੈਂ ਨਿਰਗੁਣ ਮੇਰੀ ਮਾਏ ਆਪ ਲੜ ਲਾਏ ਲਈ।
ਨੈਣ ਪਸੰਦੋ ਸੋਏ, ਨੈਣ ਪਸੰਦੋ ਸੋਏ।
ਬਿੰਦਕ ਗਾਲ ਸੁਣੀ ਸੱਚੇ ਤਿਸ ਧਣੀ, ਸੁਖੀ ਹੂੰ ਸੁਖ ਪਾਏ ਮਾਏ ਨਾ ਕੀਮ ਗਣੀ। ਸੁਖੀ ਹੂੰ ਸੁਖ ਪਾਏ ਮਾਏ ਨਾ ਕੀਮ ਗਣੀ। ਬਿੰਦਕ ਗਾਲ ਸੁਣੀ ਧਣੀ, ਸੁਖੀ ਹੂੰ ਸੁਖ ਪਾਏ ਮਾਏ ਨਾ ਕੀਮ ਗਣੀ।
ਸੱਚੇ ਤਿਸ
ਸੁਖੀ ਹੂੰ ਸੁਖ ਪਾਏ ਮਾਏ ਨਾ ਕੀਮ ਗਣੀ। ਨੈਣ ਪਸੰਦੋ ਸੋਹੇ, ਨੈਣ ਪਸੰਦੋ ਸੋਹੇ, ਪੇਖ ਮੁਸਤਾਕ ਭਈ। ਮੈਂ ਨਿਰਗੁਣ, ਮੈਂ ਨਿਰਗੁਣ ਮੇਰੀ ਮਾਂ ਆਪ ਲੜ ਲਾਏ ਲਈ। ਵੇਦ ਕਤੇਬ ਸੰਸਾਰ ਹਬਾਹੂੰ ਬਾਰਾ, ਨਾਨਕ ਕਾ ਪਾਤਸ਼ਾਹ ਦਿਸੈ ਜਾਰਾ। ਨਾਨਕ ਕਾ ਪਾਤਸ਼ਾਹ ਦਿਸੈ ਜਾਰਾ।
ਨੈਣ ਪਸੰਦੋ ਸੋਏ, ਨੈਣ ਪਸੰਦੋ ਸੋਏ,
ਵੇਖ ਮੁਸਤਾਕ ਭਈ। ਮੈਂ ਨਿਰਗੁਣ ਮੇਰੀ ਮਾਏ ਆਪ ਲੜ ਲਾਏ ਲਈ।
ਮੈਂ ਨਿਰਗੁਣ ਮੇਰੀ ਮਾਏ ਆਪ ਲੜ ਲਾਏ ਲਈ। ਨੈਣ ਪਸੰਦੋ ਸੋਏ, ਨੈਣ ਪਸੰਦੋ ਸੋਏ,
ਵੇਖ ਮੁਸਤਾਕ ਭਈ। ਮੈਂ ਨਿਰਗੁਣ ਮੇਰੀ ਮਾਏ ਆਪ ਲੜ ਲਾਏ ਲਈ।
ਮੈਂ ਨਿਰਗੁਣ ਮੇਰੀ ਮਾਏ ਆਪ ਲੜ ਲਾਏ ਲਈ। ਮੈਂ ਨਿਰਗੁਣ ਮੇਰੀ ਮਾਏ ਆਪ ਲੜ ਲਾਏ,
ਆਪ ਲੜ ਲਾਏ, ਆਪ ਲੜ ਲਾਏ ਲਈ।
ਵਾਹਿਗੁਰੂ।
ਗੁਰੂ।